ਲੁਧਿਆਣਾ ਦੇ ਵਿੱਚ ਅੱਜ ਤੋਂ ਦੋ ਦਿਨਾਂ ਕਿਸਾਨ ਮੇਲਾ ਸ਼ੁਰੂ ਹੋ ਗਿਆ ਹੈ। ਅੱਜ ਪਹਿਲੇ ਦਿਨ ਮੇਲੇ ਦਾ ਉਦਘਾਟਨ ਕਰਨ ਪੰਜਾਬ ਦੇ ਕ੍ਰਿਸ਼ੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਉਹਨਾਂ ਕਿਹਾ ਕਿ ਪੰਜਾਬ ਦੀ ਕ੍ਰਿਸ਼ੀ ਨੂੰ ਵਧਾਉਣ ਦੇ ਲਈ ਪੰਜਾਬ ਕ੍ਰਿਸ਼ੀ ਵਿਸ਼ਵ ਵਿਦਿਆਲੇ ਨੇ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਕਿਹਾ ਕਿ ਪੀਏਯੂ ਨੇ ਪੰਜਾਬ ਦੀ ਖੇਤੀ ਨੂੰ ਨਵੀਂ ਦਿਸ਼ਾ ਦਿੱਤੀ ਹੈ। ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਵੀ ਆਪਣਾ ਬਿਆਨ ਦਿੱਤਾ ਤੇ ਕਿਹਾ, ਜਿਵੇਂ ਸਰਕਾਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੀ ਹੈ, ਅਜਿਹਾ ਨਹੀਂ ਕੀਤਾ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਵੱਡੇ ਮੁੱਦਿਆਂ ਨੂੰ ਸੁਲਝਾਇਆ ਜਾਂਦਾ ਹੈ ਤੇ ਚਰਚਾ ਕੀਤੀ ਜਾਂਦੀ ਹੈ, ਕਿਸਾਨਾਂ ਨੂੰ ਨਹੀਂ ਰੋਕਣਾ ਚਾਹੀਦਾ, ਕਿਉਂਕਿ ਕਿਸਾਨ ਪੰਚਾਇਤ ਵਿੱਚ ਉਹਨਾਂ ਦੇ ਪ੍ਰਮੁੱਖ ਮੁੱਦਿਆਂ ਤੇ ਚਰਚਾ ਕਰਨੀ ਚਾਹੀਦੀ ਹੈ।
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
ਚਾਲੀ ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ ਵਾਸਤੇ ਕੀ ਪਾਣੀ ਦੀ ਬਚਾਅ, ਪਾਣੀ ਦੀ ਬਚਾਅ ਵਾਸਤੇ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੇਖੋ ਖੁੱਡੀਆਂ ਸਾਹਿਬ?
ਹਾਂ,
ਕਿਸਾਨ ਮਹਾਪੰਚਾਇਤ ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕਿਹੜਾ ਕਹਿਣਾ ਚਾਹੋਗੇ ਸਰ?
ਦੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਕਹਿੰਦੇ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ, ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉੱਥੇ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ ਵੀ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ।
ਅੱਛਾ, ਕਿਸਾਨ ਮੇਲਾ ਚੱਲ ਰਿਹਾ ਲੁਧਿਆਣੇ ਦਾ, ਅੱਜ ਸ਼ੁਰੂ ਹੋਇਆ ਹੈ, ਕਿੰਨੇ ਸਾਲਾਂ ਤੋਂ ਆ ਰਹੇ ਹੋ?
ਹਾਂਜੀ, ਮੈਂ ਤਾਂ ਕੋਈ ਪੰਜਾਹ ਸਾਲ ਤੋਂ ਆਉਂਦਾ ਜੀ ਇੱਥੇ।
ਪਿਛਲੇ ਪੰਜਾਹ ਸਾਲ ਤੋਂ ਆ ਰਹੇ ਹੋ।
ਹਾਂ ਹਾਂ ਹਾਂਜੀ, ਕਿ ਵਿੱਚ ਮੈਂ ਮਿਸ ਵੀ ਹੋ ਜਾਂਦਾ ਕੋਈ ਡਿੱਕਾ ਫੜਕਾ ਹੋਵੇ, ਤੇ ਨਹੀਂ ਤਾਂ ਬਸ ਹਰੇਕ ਸਾਲ ਆਉਂਦੇ ਹੀ ਰਹਿੰਦੇ ਤਕਰੀਬਨ।
ਤੇ ਇਸ ਹੂੰ
ਹਾਂ,
ਸੋ ਕੀ ਕੁਝ ਬਦਲਾਅ ਦੇਖਣ ਨੂੰ ਮਿਲੇ ਆ ਪਹਿਲਾਂ ਤੇ ਹੁਣ ਨਾਲੋਂ?
ਬਦਲਾਅ ਤਾਂ ਜੀ ਬਹੁਤ ਜ਼ਿਆਦਾ ਆਇਆ, ਪਰ ਉਹਨਾਂ ਜ਼ਿਮੀਂਦਾਰਾਂ ਦਾ ਨਹੀਂ ਕੋਈ ਫਾਇਦਾ ਹੋਇਆ ਜਿੰਨਾ ਹੋਰ ਮਤਲਬ ਨਵੇਂ ਬੀਜਾਂ ਨਾਲ ਫਾਇਦਾ ਹੋਇਆ ਲੋਕਾਂ ਨੂੰ। ਅਤੇ ਜ਼ਿਮੀਂਦਾਰਾਂ ਨੂੰ ਬੀਜ ਮਿਲੇ ਨੇ, ਖਾਦਾਂ ਵੱਧ ਪਾਉਣੀਆਂ ਪੈ ਗਈਆਂ, ਬੀਜ ਮੁੱਲ ਮਿਲਣ ਲੱਗ ਗਏ, ਮਹਿੰਗੇ ਮਿਲਣ ਲੱਗ ਗਏ। ਆਮ ਮਤਲਬ ਆਮਦਨ ਤਾਂ ਵਧੀਆ, ਪਰ ਹੋਰਾਂ ਦੀ ਬਾਹਲੀ ਵਧੀਆ, ਜ਼ਿਮੀਂਦਾਰ ਨੂੰ ਨਹੀਂ ਖਾਸ ਰੇਟ ਮਿਲਿਆ ਹੈਗਾ।
ਜੀ।
ਖਾਸ ਨਹੀਂ।
ਹਾਂ, ਹੁਣ ਤਾਂ ਘਾਟਾ ਹੀ ਰਿਹਾ ਬਾਹਲਾ, ਅਨਾਜ ਪੈਦਾ ਕਰਨ 'ਚ ਕੋਈ ਫਾਇਦਾ ਨਹੀਂ।
ਹੂੰ
ਖਾਦਾਂ ਬਾਹਲੀਆਂ ਪਾਉਣੀਆਂ ਪੈ ਗਈਆਂ, ਦਵਾਈਆਂ ਬਾਹਲੀਆਂ ਪਾਉਣੀਆਂ ਪੈ ਗਈਆਂ।
ਲੱਗਦਾ ਵੀ ਜਿੰਨੀ ਜੇ ਜ਼ਿਆਦਾ ਫਸਲ ਹੁੰਦੀ ਹੈ ਤਾਂ ਖਰਚਾ ਵੀ ਵੱਧ ਹੁੰਦਾ ਹੁੰਦਾ।
ਹਾਂ ਹਾਂ, ਨਹੀਂ ਜੀ, ਉਨੀ ਖਾਦ ਜ਼ਿਆਦਾ ਪਾ ਕੇ ਹੁੰਦੀ ਆ, ਉਹ ਨਹੀਂ ਹੁੰਦੀ ਹੈਗੀ।
ਹੂੰ ਜ਼ਮੀਨਾਂ ਖਰਾਬ ਹੋ ਰਹੀਆਂ ਨੇ,
ਹਾਂ ਹਾਂ, ਜ਼ਮੀਨਾਂ ਖਰਾਬ ਹੋ ਗਈਆਂ। ਚੌਲਾਂ ਦੀ ਲੋੜ ਕੋਈ ਨਹੀਂ ਸੀ ਇੱਥੇ, ਚੌਲਾਂ ਦਾ ਗੌਰਮੈਂਟ ਨੇ ਰੇਟ ਦੇਤਾ, ਉਹਦੇ ਕਰਕੇ ਮਤਲਬ ਲੋਕ ਪੈਸੇ ਦੀ ਖਾਤਰ ਚੌਲਾਂ ਮਗਰ ਭੱਜ ਗਏ। ਲੋਕਾਂ ਨੇ ਲੋਨ ਚੱਕ ਲਏ, ਮੰਨ ਲਾ ਕਰਜ਼ਈ ਹੋ ਗਏ। ਪਹਿਲਾਂ ਕੋਈ ਮੇਰੀ ਉਮਰ 'ਚ ਕੋਈ ਕਰਜ਼ਾ ਨਹੀਂ ਸੀ ਲੈਂਦਾ ਹੁੰਦਾ, ਡਰਦੇ ਹੁੰਦੇ ਸਭ ਬਈ ਆਪਦੇ ਪੈਰੀਂ ਖੜ੍ਹਦੇ ਸੀ, ਜਿੰਨੀ ਕੁ ਆਮਦਨ ਹੁੰਦੀ ਉਹਨਾਂ ਅੱਗੇ ਖਰਚਾ ਕਰਦੇ ਸੀ। ਹਾਂ, ਆਪਦਾ ਖਾਣ ਪੀਣ ਵਧੀਆ ਚੱਲਦਾ ਸੀ, ਘਰ ਦਾ ਸਭ ਕੁਛ ਹੁੰਦਾ ਸੀ, ਦੁੱਧ ਬਾਅਦ ਸਾਰੀਆਂ ਸਬਜ਼ੀਆਂ, ਲਸਣ ਗੱਠੇ ਸਭ ਕੁਛ, ਛੇ ਮਹੀਨੇ ਸਾਰਾ ਚੀਜ਼ ਨਵੀਂ ਦੀ ਨਵੀਂ ਮਿਲਦੀ।
ਸਾਰਾ ਘਰ ਹੁੰਦਾ ਜੀ।
ਹਾਂ, ਸਾਰਾ ਕੁਛ ਘਰੋਂ ਮਿਲਦਾ ਸੀ। ਲੱਸੀ ਪੀਂਦੇ ਸੀ, ਕੋਈ ਕੋਈ ਆ ਜੂਸ ਨਹੀਂ ਸੀ ਪੀਂਦੇ, ਕੋਈ ਕੁਛ ਨਹੀਂ ਕਰਦੇ।
ਖਰਚੇ ਕਿਸਾਨਾਂ ਦੇ ਵੱਧ ਗਏ ਆ ਹੁਣ,
ਹਾਂ, ਖਰਚੇ ਵੱਧ ਗਏ, ਸਟੈਂਡਰਡ ਵੱਧ ਗਿਆ ਬਸ।
ਵਿਆਹ ਸ਼ਾਦੀਆਂ ਤੇ, ਗੱਡੀਆਂ ਤੇ, ਟਰੈਕਟਰ ਵੱਡੇ।
ਹਾਂ, ਵਿਆਹ ਸ਼ਾਦੀ ਵੱਧ ਗਏ ਬਸ। ਹਾਂ, ਵੱਡੇ ਟਰੈਕਟਰ ਲੈ ਲਏ ਲੋਕਾਂ ਨੇ, ਵੱਡੇ ਮਕਾਨ ਪਾ ਲਏ ਪੱਕੇ। ਅੱਗੇ ਕੱਚੇ ਮਕਾਨ ਸੀਗੇ, ਛੇ ਮਹੀਨੇ ਲਿਪ ਲੈਣਾ, ਕੋਈ ਖਰਚਾ ਨਹੀਂ ਸੀਗਾ। ਅਤੇ ਹਾੜ੍ਹ ਦੇ ਮਹੀਨੇ ਵਿਹਲੇ ਹੁੰਦੇ, ਸਾਰਿਆਂ ਨੇ ਲਿਆ ਕੇ ਮਿੱਟੀ ਆਪਦੇ।
ਅੱਛਾ, ਪਹਿਲਾਂ ਸਾਲ 'ਚ ਫਸਲ ਵੀ ਕਹਿੰਦੇ ਇੱਕੋ ਹੀ ਲੈਂਦੇ ਸੀ, ਵੀ ਹੁਣ ਤਾਂ ਦੋ ਦੋ ਤਿੰਨ ਤਿੰਨ ਹੋਣ ਲੱਗ ਗਈਆਂ।
ਨਹੀਂ, ਫਸਲ ਫਸਲ ਬਦਲਵੀਂ ਲੈਂਦੇ ਸੀ, ਦੋ ਫਸਲਾਂ ਲੈਂਦੇ ਸੀ।
ਹੂੰ
ਜਿੱਥੇ ਜਾਣੀ ਸੰਨਵੀਂ ਰੱਖਦੇ ਸੀ, ਉੱਥੇ ਨਰਮਾ ਕਪਾਹ ਬੀਜ ਲੈਂਦੇ ਸੀ। ਜਿੱਥੇ ਮਤਲਬ ਮੱਕੀ ਮੁੱਕੀ ਬੀਜੀ ਹੁੰਦੀ ਸੀ, ਉੱਥੇ ਕਣਕ ਕੁਣਕ ਬੀਜ ਲੈਂਦੇ ਸੀ। ਐਂ ਜਾਣੀ ਬਦਲਵੀਂ ਬੀਜਦੇ ਸੀ, ਨਾ ਨਦੀਨ ਹੁੰਦਾ ਸੀਗਾ, ਨਾ ਮਤਲਬ ਬਾਹਲੀ ਖਾਦ ਪਾਉਣੀ ਪੈਂਦੀ ਸੀ। ਸਾਰੀ ਜਿੰਨੀ ਫਸਲ ਹੁੰਦੀ ਮੁਫਤ ਵਾਂਗੂ ਹੁੰਦੀ ਸੀ।
ਇਹ ਲੱਗਦਾ ਵੀ ਖਰਚੇ ਜ਼ਿਆਦਾ ਵੱਧ ਗਏ, ਇਸੇ ਕਰਕੇ ਕਿਸਾਨ ਜਿਹੜੇ ਨੌਜਵਾਨ ਕਿਸਾਨ ਖੇਤੀ ਛੱਡ ਰਹੇ ਨੇ, ਹੁਣ ਬਾਹਰ ਜਾ ਰਹੇ ਨੇ, ਵਿਦੇਸ਼ਾਂ ਵੱਲ ਜਾ ਰਹੇ ਨੇ।
ਹਾਂ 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 ਜੀ, ਹਾਂ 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 ਜੀ, ਛੋਟਾ ਜ਼ਿਮੀਂਦਾਰ ਮਤਲਬ ਫੇਲ ਹੋ ਗਿਆ, ਸੰਦ ਮਹਿੰਗੇ ਹੋ ਗਏ ਸਾਰੇ, ਉਹਦੀ ਪਹੁੰਚ ਨਹੀਂ ਰਹੀ। ਅੱਗੇ ਤਾਂ ਹਲ ਬਲਦ ਹੁੰਦੇ ਸੀਗੇ, ਜੇ ਜ਼ਿਆਦਾ ਕਿਸੇ ਦਾ ਚੰਮ ਕੰਮ ਹੋਣਾ ਤਾਂ ਉਹਦੇ ਕੋਲ ਬੋਤਾ ਹੁੰਦਾ ਸੀ। ਉਹਨਾਂ ਨੇ ਦੋ, ਇੱਕ ਜੋੜੀ ਹੋਣੀ, ਇੱਕ ਬੋਤਾ ਹੋਣਾ, ਉਹਦੇ ਨਾਲ ਹੀ ਬਹੁਤ ਵੱਡੀ ਖੇਤੀ ਕਰ ਲੈਂਦਾ ਸੀ, ਪੰਦਰਾਂ ਵੀਹ ਕਿੱਲੇ ਦੀ ਕਰੀ ਜਾਂਦਾ ਸੀ।
ਕਰ ਲੈਂਦੇ
ਹੁਣ ਪੰਦਰਾਂ ਜ਼ਮੀਨ ਤਾਂ ਕਿਸੇ ਕੋਲ ਅੱਠ ਕਿੱਲੇ, ਕਿਸੇ ਸੱਤ ਕਿੱਲੇ ਆ, ਕਿਸੇ ਕੋਲ ਚਾਰ ਕਿੱਲੇ, ਟਰੈਕਟਰ ਹਰੇਕ ਕੋਲੇ ਵੱਡਾ।
ਵੱਡੇ ਵੱਡੇ।
ਹਾਂ, ਉਹ ਕਿਸ਼ਤ ਨਹੀਂ ਮੁੜਦੀ ਹੈਗੀ।
ਹੂੰ
ਹੁਣ ਤਾਲੇ ਲੈਂਦੇ, ਕੋਈ ਕਦੇ ਉਹ ਮਸ਼ੀਨ ਲੈਂਦਾ, ਕਦੇ ਉਹ ਲੈਂਦਾ ਵੀ ਟਰੈਕਟਰ 'ਤੇ ਕਿਰਾਇਆ ਲਾ ਲਈਏ, ਪਰ ਕਿਰਾਏ ਨਾਲ ਇੰਨਾ ਪੂਰਾ ਹੋ ਨਹੀਂ ਸਕਦਾ ਖਰਚਾ।
ਹਾਂਜੀ, ਇੱਥੇ ਮਸ਼ੀਨਰੀ ਵੀ ਦੇਖੀ ਆ, ਕਈਆਂ ਦੇ ਤਾਂ ਨਾਂ ਨਹੀਂ ਆਉਂਦੇ ਕੀ ਹੈਗਾ ਕੀ ਨਹੀਂ।
ਤੇ ਕੀ ਦੇਖਿਆ ਜੀ ਕਿਸਾਨ ਮੇਲੇ 'ਚ ਅੱਜ ਫਿਰ ਕਿੱਦਾਂ? ਹੂੰ ਲੱਗਦਾ ਹੂੰ ਖੇਤੀ ਕੋਈ ਬਦਲੀ ਹੈ ਜੀ ਪਹਿਲਾਂ ਨਾਲੋਂ, ਕੋਈ ਫਰਕ ਪਿਆ ਜੀ?
ਬਸ ਆ ਬਦਲੀ ਵੀ ਆ ਕੁਛ ਪਹਿਲਾਂ ਪਹਿਲਾਂ ਵਾਲੀ ਵੀ ਹੈਗੀ ਆ।
ਪਹਿਲਾਂ ਵਾਲੀ ਵੀ ਹੈਗੀ ਹੈ।
ਹਾਂ, ਮੇਰਾ ਛੋਟਾ ਭਰਾ ਤਾਂ ਹਰੇਕ ਸਾਲ ਆਉਂਦਾ, ਮੈਂ ਤਿੰਨਾਂ ਚੌਂ ਸਾਲਾਂ ਬਾਅਦ ਅੱਜ ਮੈਨੂੰ ਨਾਲ ਲਿਆਇਆ, ਬੈਠਾ ਬੈਠਾ ਫਿਰ ਹਾਰ ਕੇ ਉਹ ਗੇੜਾ ਦੇ ਕੇ ਆ ਕੇ ਬਹਿ ਗਏ।
ਹੂੰ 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 ਕੋਈ ਪੁਰਾਣਾ ਸਾਥੀ ਮਿਲਿਆ ਜੀ?
ਪੁਰਾਣੇ ਸਾਥ ਨਹੀਂ ਕੋਈ ਨਹੀਂ ਮਿਲਿਆ, ਇੱਧਰ ਇਕੱਠ ਕੁੱਠ ਜ਼ਿਆਦੇ ਆ।
ਪੁਰਾਣਾ ਸਾਥੀ ਕੋਈ ਨਹੀਂ ਮਿਲਿਆ। ਹੂੰ ਤੇ ਹੋਰ ਕੀ ਕੁਝ ਦੇਖਣ ਨੂੰ ਮਿਲਿਆ ਜੀ ਕਿਸਾਨ ਮੇਲੇ 'ਚ? ਪਹਿਲਾਂ ਜਿੱਦਾਂ ਹੁੰਦਾ ਸੀ, ਹੁਣ ਕੋਈ ਫਰਕ ਪਿਆ ਜੀ ਪਹਿਲਾਂ ਨਾਲੋਂ ਤੇ ਹੁਣ?
ਪਹਿਲਾਂ ਵਧੀ ਜਾਂਦਾ ਕੰਮ ਤਾਂ ਜੀ, ਨਵੇਂ ਸਾਲ ਤੋਂ ਸਾਲ ਜਿਹੜੀ ਚੀਜ਼ ਆਉਂਦੀ ਹੈ ਵੱਧ ਤਕਨੀਕ ਤਕਨੀਕ ਆ।
ਨਵੀਂ ਟੈਕਨੀਕ ਆਈ ਜਾਂਦੀ। ਠੀਕ ਹੈ।
ਵਾਲਾ ਉਹਨਾਂ ਕੋਲ ਜੱਟ ਕੋਲ ਪੈਸਾ ਹੈ ਨਹੀਂ ਜਿੰਨਾ ਉਹ ਮਸ਼ੀਨਾਂ ਦੇ ਮੁੱਲ ਦੱਸਦੇ ਆ, ਬਹੁਤ ਮਹਿੰਗੀਆਂ ਜ਼ਿਆਦੇ ਆ।
ਮਹਿੰਗੀ ਹੈ ਜ਼ਿਆਦਾ।
ਉਹਨੇ ਹੁਣ ਪਾਵਰ ਨਹੀਂ ਰਹੀ, ਜਿਵੇਂ ਬਾਈ ਜੀ ਨੇ ਦੱਸਿਆ ਤੁਹਾਨੂੰ ਬਈ ਆਏ ਆ ਵੀ ਜਾਣੀ ਮਾੜੇ ਜ਼ਿਮੀਂਦਾਰ ਦੇ ਤਾਂ ਹਾਲ ਮਾੜੇ ਹੀ ਹੁੰਦੇ ਜਾਂਦੇ ਆ ਦਿਨੋਂ ਦਿਨ।
ਠੀਕ।